ਸਰ, ਅੱਜ ਨਾਕਾ ਲਾਇਆ ਦਾ ਕਦੋਂ ਦਾ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਸਾਡੇ ਵੱਲੋਂ ਰਾਜਪੁਰਾ ਚੈਕਿੰਗ ਮੁਹਿੰਮ ਡੇਲੀ ਹਰ ਰੋਜ਼ ਅਲੱਗ-ਅਲੱਗ ਪੁਆਇੰਟ ਤੇ ਚੱਲ ਰਹੀ ਆ। ਅੱਜ ਸਾਡੇ ਵੱਲੋਂ ਜਿਹੜੀ ਅਨਾਜ ਮੰਡੀ ਰਾਜਪੁਰਾ ਤੋਂ ਜਿਹੜੀ ਸੈਦਖੇੜੀ ਨੂੰ ਰੋਡ ਜਾਂਦੀ ਹੈ, ਇਹਦੇ ਅਸੀਂ ਨਾਕਾ ਲਾਇਆ ਹੋਇਆ ਤੇ ਵਹੀਕਲ ਚੈਕਿੰਗ ਕਰ ਰਹੇ ਹਾਂ। ਤੇ ਜੇ ਕਿਸੇ ਦਾ ਕੋਈ ਨੰਬਰ ਪਲੇਟ ਜਾਂ ਕੋਈ ਡਾਕੂਮੈਂਟਸ ਨਹੀਂ ਹੈਗੇ ਤਾਂ- ਜਾਂ ਕੋਈ ਵਿਦਆਊਟ ਨੰਬਰ ਪਲੇਟ ਕੋਈ ਮੋਟਰਸਾਈਕਲ ਹੈ, ਤਾਂ ਅਸੀਂ ਬਕਾਇਦਾ ਉਹਦਾ ਚਲਾਨ ਕਰ ਰਹੇ ਹਾਂ।
ਮੰਡੀ ਦਾ ਮੇਨ ਪੁਆਇੰਟ ਹੈ ਇਹ?
ਹਾਂਜੀ, ਇਹ ਅ, ਘਨੌਰ ਤੋਂ ਐਂਟਰੀ ਹੈ ਇੱਧਰ ਜਿਹੜੀ ਰਾਜਪੁਰੇ, ਜੋ ਵੀ ਟ੍ਰੈਫਿਕ ਜਿਹੜੇ ਕਿ ਕੋਈ ਲੇਬਰ ਤਬਕਾ ਜਾਂ ਕੋਈ ਕੰਮਕਾਰ ਕਰਨ ਵਾਲੇ ਬੰਦੇ ਆ ਲੋਕਲ ਪਿੰਡਾਂ ਦੇ, ਉਹ ਇਸ ਰੋਡ ਤੋਂ ਇੱਥੋਂ ਕ੍ਰਾਸ ਕਰਦੇ ਆ। ਤੇ ਸਾਡਾ ਮਕਸਦ ਇਹੀ ਹੈ ਵੀ ਸ਼ਾਮ ਦੇ ਟਾਈਮ ਕੋਈ ਇਦਾਂ ਦੀ ਅਬੀ ਨਬੀ ਨਾ ਹੋਵੇ, ਕੋਈ ਘਟਨਾ ਨਾ ਹੋਵੇ, ਤਾਂ ਅਸੀਂ ਡੇਲੀ ਸ਼ਿਫਟ ਵਾਈਜ਼ ਇੱਥੇ ਜਿਹੜਾ ਨਾਕਾ ਲਾਇਆ ਕਰਾਂਗੇ।
ਕਿੰਨੇ ਕੁ ਚਲਾਨ ਕੱਟਿਆ ਜੀ?
ਹੁਣ ਤੱਕ ਸਾਡੇ ਬਾਰਾਂ ਚਲਾਨ ਹੋ ਚੁੱਕੇ ਆ ਤੇ ਦੋ ਬੰਦੇ ਵੀ ਅਸੀਂ ਰਾਉਂਡ ਅਪ ਕੀਤੇ ਆ ਤੇ ਐਜ਼ ਪਰ ਲਾ ਜਿਹੜੀ ਕਾਰਵਾਈ ਕਰਾਂਗੇ।
ਸਰ, ਅੱਜ ਨਾਕਾ ਲਾਇਆ ਦਾ ਕਦੋਂ ਦਾ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਸਾਡੇ ਵੱਲੋਂ ਰਾਜਪੁਰਾ ਚੈਕਿੰਗ ਮੁਹਿੰਮ ਡੇਲੀ ਹਰ ਰੋਜ਼ ਅਲੱਗ-ਅਲੱਗ ਪੁਆਇੰਟ ਤੇ ਚੱਲ ਰਹੀ ਆ। ਅੱਜ ਸਾਡੇ ਵੱਲੋਂ ਜਿਹੜੀ ਅਨਾਜ ਮੰਡੀ ਰਾਜਪੁਰਾ ਤੋਂ ਜਿਹੜੀ ਸੈਦਖੇੜੀ ਨੂੰ ਰੋਡ ਜਾਂਦੀ ਹੈ, ਇਹਦੇ ਅਸੀਂ ਨਾਕਾ ਲਾਇਆ ਹੋਇਆ ਤੇ ਵਹੀਕਲ ਚੈਕਿੰਗ ਕਰ ਰਹੇ ਹਾਂ। ਤੇ ਜੇ ਕਿਸੇ ਦਾ ਕੋਈ ਨੰਬਰ ਪਲੇਟ ਜਾਂ ਕੋਈ ਡਾਕੂਮੈਂਟਸ ਨਹੀਂ ਹੈਗੇ ਤਾਂ- ਜਾਂ ਕੋਈ ਵਿਦਆਊਟ ਨੰਬਰ ਪਲੇਟ ਕੋਈ ਮੋਟਰਸਾਈਕਲ ਹੈ, ਤਾਂ ਅਸੀਂ ਬਕਾਇਦਾ ਉਹਦਾ ਚਲਾਨ ਕਰ ਰਹੇ ਹਾਂ।
ਮੰਡੀ ਦਾ ਮੇਨ ਪੁਆਇੰਟ ਹੈ ਇਹ?
ਹਾਂਜੀ, ਇਹ ਅ, ਘਨੌਰ ਤੋਂ ਐਂਟਰੀ ਹੈ ਇੱਧਰ ਜਿਹੜੀ ਰਾਜਪੁਰੇ, ਜੋ ਵੀ ਟ੍ਰੈਫਿਕ ਜਿਹੜੇ ਕਿ ਕੋਈ ਲੇਬਰ ਤਬਕਾ ਜਾਂ ਕੋਈ ਕੰਮਕਾਰ ਕਰਨ ਵਾਲੇ ਬੰਦੇ ਆ ਲੋਕਲ ਪਿੰਡਾਂ ਦੇ, ਉਹ ਇਸ ਰੋਡ ਤੋਂ ਇੱਥੋਂ ਕ੍ਰਾਸ ਕਰਦੇ ਆ। ਤੇ ਸਾਡਾ ਮਕਸਦ ਇਹੀ ਹੈ ਵੀ ਸ਼ਾਮ ਦੇ ਟਾਈਮ ਕੋਈ ਇਦਾਂ ਦੀ ਅਬੀ ਨਬੀ ਨਾ ਹੋਵੇ, ਕੋਈ ਘਟਨਾ ਨਾ ਹੋਵੇ, ਤਾਂ ਅਸੀਂ ਡੇਲੀ ਸ਼ਿਫਟ ਵਾਈਜ਼ ਇੱਥੇ ਜਿਹੜਾ ਨਾਕਾ ਲਾਇਆ ਕਰਾਂਗੇ।
ਕਿੰਨੇ ਕੁ ਚਲਾਨ ਕੱਟਿਆ ਜੀ?
ਹੁਣ ਤੱਕ ਸਾਡੇ ਬਾਰਾਂ ਚਲਾਨ ਹੋ ਚੁੱਕੇ ਆ ਤੇ ਦੋ ਬੰਦੇ ਵੀ ਅਸੀਂ ਰਾਉਂਡ ਅਪ ਕੀਤੇ ਆ ਤੇ ਐਜ਼ ਪਰ ਲਾ ਜਿਹੜੀ ਕਾਰਵਾਈ ਕਰਾਂਗੇ।
ਸਰ, ਅੱਜ ਨਾਕਾ ਲਾਇਆ ਦਾ ਕਦੋਂ ਦਾ?
ਮਾਨਯੋਗ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਸਾਡੇ ਵੱਲੋਂ ਰਾਜਪੁਰਾ ਚੈਕਿੰਗ ਮੁਹਿੰਮ ਡੇਲੀ ਹਰ ਰੋਜ਼ ਅਲੱਗ-ਅਲੱਗ ਪੁਆਇੰਟ ਤੇ ਚੱਲ ਰਹੀ ਆ। ਅੱਜ ਸਾਡੇ ਵੱਲੋਂ ਜਿਹੜੀ ਅਨਾਜ ਮੰਡੀ ਰਾਜਪੁਰਾ ਤੋਂ ਜਿਹੜੀ ਸੈਦਖੇੜੀ ਨੂੰ ਰੋਡ ਜਾਂਦੀ ਹੈ, ਇਹਦੇ ਅਸੀਂ ਨਾਕਾ ਲਾਇਆ ਹੋਇਆ ਤੇ ਵਹੀਕਲ ਚੈਕਿੰਗ ਕਰ ਰਹੇ ਹਾਂ। ਤੇ ਜੇ ਕਿਸੇ ਦਾ ਕੋਈ ਨੰਬਰ ਪਲੇਟ ਜਾਂ ਕੋਈ ਡਾਕੂਮੈਂਟਸ ਨਹੀਂ ਹੈਗੇ ਤਾਂ- ਜਾਂ ਕੋਈ ਵਿਦਆਊਟ ਨੰਬਰ ਪਲੇਟ ਕੋਈ ਮੋਟਰਸਾਈਕਲ ਹੈ, ਤਾਂ ਅਸੀਂ ਬਕਾਇਦਾ ਉਹਦਾ ਚਲਾਨ ਕਰ ਰਹੇ ਹਾਂ।
ਮੰਡੀ ਦਾ ਮੇਨ ਪੁਆਇੰਟ ਹੈ ਇਹ?
ਹਾਂਜੀ, ਇਹ ਅ, ਘਨੌਰ ਤੋਂ ਐਂਟਰੀ ਹੈ ਇੱਧਰ ਜਿਹੜੀ ਰਾਜਪੁਰੇ, ਜੋ ਵੀ ਟ੍ਰੈਫਿਕ ਜਿਹੜੇ ਕਿ ਕੋਈ ਲੇਬਰ ਤਬਕਾ ਜਾਂ ਕੋਈ ਕੰਮਕਾਰ ਕਰਨ ਵਾਲੇ ਬੰਦੇ ਆ ਲੋਕਲ ਪਿੰਡਾਂ ਦੇ, ਉਹ ਇਸ ਰੋਡ ਤੋਂ ਇੱਥੋਂ ਕ੍ਰਾਸ ਕਰਦੇ ਆ। ਤੇ ਸਾਡਾ ਮਕਸਦ ਇਹੀ ਹੈ ਵੀ ਸ਼ਾਮ ਦੇ ਟਾਈਮ ਕੋਈ ਇਦਾਂ ਦੀ ਅਬੀ ਨਬੀ ਨਾ ਹੋਵੇ, ਕੋਈ ਘਟਨਾ ਨਾ ਹੋਵੇ, ਤਾਂ ਅਸੀਂ ਡੇਲੀ ਸ਼ਿਫਟ ਵਾਈਜ਼ ਇੱਥੇ ਜਿਹੜਾ ਨਾਕਾ ਲਾਇਆ ਕਰਾਂਗੇ।
ਕਿੰਨੇ ਕੁ ਚਲਾਨ ਕੱਟਿਆ ਜੀ?
ਹੁਣ ਤੱਕ ਸਾਡੇ ਬਾਰਾਂ ਚਲਾਨ ਹੋ ਚੁੱਕੇ ਆ ਤੇ ਦੋ ਬੰਦੇ ਵੀ ਅਸੀਂ ਰਾਉਂਡ ਅਪ ਕੀਤੇ ਆ ਤੇ ਐਜ਼ ਪਰ ਲਾ ਜਿਹੜੀ ਕਾਰਵਾਈ ਕਰਾਂਗੇ।
ਹਾਂਜੀ, ਇਹ ਅ, ਘਨੌਰ ਤੋਂ ਐਂਟਰੀ ਹੈ ਇੱਧਰ ਜਿਹੜੀ ਰਾਜਪੁਰੇ, ਜੋ ਵੀ ਟ੍ਰੈਫਿਕ, ਜਿਹੜੇ ਕਿ ਕੋਈ ਲੇਬਰ ਤਬਕਾ ਜਾਂ ਕੋਈ ਕੰਮਕਾਰ ਕਰਨ ਵਾਲੇ ਬੰਦੇ ਆ ਲੋਕਲ ਪਿੰਡਾਂ ਦੇ, ਉਹ ਇਸ ਰੋਡ ਤੋਂ ਇੱਥੋਂ ਕ੍ਰਾਸ ਕਰਦੇ ਆ। ਤੇ ਸਾਡਾ ਮਕਸਦ ਇਹੀ ਹੈ ਵੀ ਸ਼ਾਮ ਦੇ ਟਾਈਮ ਕੋਈ ਇਦਾਂ ਦੀ ਅਬੀ ਨਬੀ ਨਾ ਹੋਵੇ, ਕੋਈ ਘਟਨਾ ਨਾ ਹੋਵੇ, ਤਾਂ ਅਸੀਂ ਡੇਲੀ ਸ਼ਿਫਟ ਵਾਈਜ਼ ਇੱਥੇ ਜਿਹੜਾ ਨਾਕਾ ਲਾਇਆ ਕਰਾਂਗੇ।
ਕਿੰਨੇ ਕੁ ਚਲਾਨ ਕੱਟਿਆ ਜੀ?
ਹੁਣ ਤੱਕ ਸਾਡੇ ਬਾਰਾਂ ਚਲਾਨ ਹੋ ਚੁੱਕੇ ਆ ਤੇ ਦੋ ਬੰਦੇ ਵੀ ਅਸੀਂ ਰਾਉਂਡ ਅਪ ਕੀਤੇ ਆ ਤੇ ਐਜ਼ ਪਰ ਲਾ ਜਿਹੜੀ ਕਾਰਵਾਈ ਕਰਾਂਗੇ।